ਅੱਜ ਨਵਯੁੱਗ ਸਾਹਿਤ ਕਲਾ ਮੰਚ ਭੀਖੀ ਵੱਲੋਂ ਮੇਰੇ ਵੱਲੋਂ ਸੰਪਾਦਿਤ ਪੁਸਤਕ ਭੁਪਿੰਦਰ ਫੌਜੀ ਦੀਆਂ ਚੋਣਵੀਆਂ ਕਹਾਣੀਆਂ ਜ਼ਖ਼ਮ ਦਰ ਜ਼ਖ਼ਮ ਨੂੰ ਲੋਕ ਅਰਪਣ ਕੀਤਾ ਗਿਆ। ਇਸ ਪਹਿਲੀਆਂ ਦੋ ਕਿਤਾਬਾਂ ਵਿੱਚੋਂ ਚੋਣਵੀਆਂ ਕਹਾਣੀਆਂ ਜੋ ਮੈਨੂੰ ਚੰਗੀਆਂ ਲੱਗੀਆਂ ਜਾਂ ਮੇਰੇ ਮਨ ਨੂੰ ਟੁੰਬੀਆਂ, ਉਹਨਾਂ ਨੂੰ ਮੈਂ ਸੰਪਾਦਿਤ ਕੀਤਾ ਹੈ ਤੇ ਆਸ ਹੈ ਵੀ ਇਹ ਕਿਤਾਬ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦਿਓਗੇ।
ਅੱਜ ਭੁਪਿੰਦਰ ਫੌਜੀ ਦੀਆਂ ਦੋ ਪੁਸਤਕਾਂ ਕੋਰਟ ਮਾਰਸ਼ਲ ਤੇ ਹੁਣੇ ਹੁਣੀ ਸਰਨਾ ਦੇ ਵਿੱਚੋਂ ਚੋਣਵੀਆਂ ਕਹਾਣੀਆਂ ਦੀ ਪੁਸਤਕ ਜੋ ਕਰਨ ਭੀਖੀ ਨੇ ਸੰਪਾਦਿਤ ਕੀਤੀ ਹੈ, ਉਸ ਨੂੰ ਲੋਕ ਅਰਪਣ ਕਰਨ ਦਾ ਮਾਣ ਪ੍ਰਾਪਤ ਕਰ ਰਹੇ ਹਾਂ। ਇਹ ਜੋ ਕਹਾਣੀਆਂ ਨੇ ਫੌਜੀ ਜੀਵਨ ਨਾਲ ਸੰਬੰਧਿਤ ਨੇ ਔਰ ਫੌਜ ਦੇ ਬਾਰੇ ਜਾਂ ਫੌਜੀ ਅਫਸਰਾਂ ਦੇ ਬਾਰੇ ਜਾਂ ਫੌਜੀ ਜੀਵਨ ਦੇ ਬਾਰੇ ਇਹਨਾਂ ਕਹਾਣੀਆਂ ਦੇ ਵਿੱਚ ਬਹੁਤ ਭਰਪੂਰ ਜਾਣਕਾਰੀ ਹੈ, ਕਿਉਂਕਿ ਆਮ ਤੌਰ ਤੇ ਜੋ ਫੌਜ ਦਾ ਆਮ ਲੋਕਾਂ ਦੇ ਵਿੱਚ ਜੋ ਪਹਿਚਾਣ ਹੈ, ਜੋ ਪੱਧਰ ਹੈ, ਪਰ ਕਹਾਣੀਆਂ ਪੜ੍ਹ ਕੇ ਪਤਾ ਲੱਗਦਾ ਹੈ ਕਿ ਫੌਜੀਆਂ ਦੇ ਵਿੱਚ ਉਹਨਾਂ ਦੀ ਜੋ ਜ਼ਿੰਦਗੀ ਹੈ, ਜੋ ਉਹਨਾਂ ਦੀ ਦੁਨੀਆ ਹੈ, ਉਹ ਕਿਸ ਟਾਈਪ ਦੀ ਹੈ। ਸੋ ਅਸੀਂ ਨਵਯੁੱਗ ਸਾਹਿਤ ਕਲਾ ਮੰਚ ਭੀਖੀ ਵੱਲੋਂ ਇਹ ਮਾਣ ਹਾਸਲ ਕਰ ਰਹੇ ਹਾਂ ਕਿ ਕਰਨ ਭੀਖੀ ਦੀ ਸੰਪਾਦਿਤ ਪੁਸਤਕ ਜ਼ਖ਼ਮ ਦਰ ਜ਼ਖ਼ਮ ਲੋਕ ਅਰਪਣ ਕਰ ਰਹੇ ਹਾਂ ਔਰ ਸਾਰੇ ਪਹੁੰਚੇ ਹੋਏ ਸਾਥੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਕਿਤਾਬ ਨੂੰ ਵੱਧ ਤੋਂ ਵੱਧ ਪਿਆਰ ਦਿਓ ਤਾਂ ਜੋ ਕਰਨ ਭੀਖੀ ਔਰ ਭੁਪਿੰਦਰ ਫੌਜੀ ਦੀ ਮਿਹਨਤ ਹੈ ਜਿਹੜੀ ਉਹ ਰੰਗ ਲਿਆਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਹੋਰ ਪੁਸਤਕਾਂ ਜਿਹੜੀਆਂ ਲੋਕਾਂ ਨੂੰ ਸਮਰਪਿਤ ਕਰਨ। ਧੰਨਵਾਦ।
ਕਹਿ ਲਈਏ ਅਸੀਂ ਸਾਡਾ ਇਹ ਇੱਕ ਕਿਸਮ ਦਾ ਜੁੱਲੀਆਂ ਚੋਂ ਲਾਲ ਥਿਆ ਸਾਨੂੰ, ਜਿੱਥੇ ਇਹਨੇ ਫੌਜ ਦੇ ਵਿੱਚ 14-15 ਸਾਲ ਸੇਵਾ ਕੀਤੀ ਹੈ। ਉਹਦੇ ਨਾਲ ਨਾਲ ਨਵਾਂ ਜ਼ਮਾਨਾ ਪੜ੍ਹਨਾ ਤੇ ਨਵੇਂ ਜ਼ਮਾਨੇ ਦੇ ਲਈ ਲਿਖਣਾ, ਕਵਿਤਾ ਵੀ ਲਿਖਦਾ ਰਿਹਾ, ਬਹੁਤ ਸਾਰੇ ਇਹਨਾਂ ਨੇ ਲੇਖ ਵੀ ਲਿਖੇ ਨੇ ਤੇ ਇਹ ਕਹਾਣੀਆਂ ਵਾਲੇ ਪਾਸੇ ਨੂੰ ਪਿਆ। ਦੋ ਕਿਤਾਬਾਂ ਇਹਨੇ ਸਾਹਿਤ ਦੀ ਝੋਲੀ 'ਚ ਪਾਈਆਂ ਨੇ। ਜਿਹੜੀ ਹੈਗੀ ਸੀ ਪਹਿਲਾਂ ਵਾਲੀ ਕਿਤਾਬ ਕੋਰਟ ਮਾਰਸ਼ਲ, ਉਹਦੇ ਦੋ ਐਡੀਸ਼ਨ ਛਪ ਚੁੱਕੇ ਨੇ। ਉਹਦੇ ਬਾਰੇ ਇਹ ਮੈਨੂੰ ਲੱਗਦਾ ਫੌਜੀ ਹੀ ਲਿਖ ਸਕਦਾ ਹੈ, ਕਿਉਂਕਿ ਇਹਨੇ ਦੇਸ਼ ਦੇ ਕੋਨੇ-ਕੋਨੇ 'ਚ ਫੌਜੀ ਜੀਵਨ ਦੇ ਦੌਰਾਨ ਜਿੱਥੇ ਇਤਿਹਾਸਕ ਥਾਵਾਂ ਤੇ ਭੂਗੋਲਿਕ ਥਾਵਾਂ ਦੇਖੀਆਂ ਨੇ, ਉਹਦੇ ਨਾਲ ਨਾਲ ਗਰੀਬੀ ਦੇ ਵਿੱਚੋਂ ਦੀ ਜੂਝਦਾ ਹੋਇਆ, ਬਹੁਤ ਸਾਰੀਆਂ ਲਹਿਰਾਂ ਦੇ ਵਿੱਚੋਂ ਦੀ ਨਿਕਲਦਾ ਹੋਇਆ, ਤਰਕਸ਼ੀਲਤਾ ਵੱਲ ਵੱਧਦਾ ਹੋਇਆ ਤੇ ਅੱਜ ਇਹ ਇਸ ਮੁਕਾਮ ਤੇ ਪਹੁੰਚਿਆ। ਅਸੀਂ ਸਾਡੇ ਇਸ ਸਾਥੀ ਨੂੰ ਜਿੱਥੇ ਵਧਾਈ ਦਿੰਦੇ ਹਾਂ, ਨਵਯੁੱਗ ਸਾਹਿਤ ਕਲਾ ਮੰਚ ਵੀ ਵਧਾਈ ਦਾ ਪਾਤਰ ਹੈ, ਕਿਉਂਕਿ ਇਸ ਸਾਹਿਤ ਕਲਾ ਮੰਚ ਨੇ ਨੀਂਹ ਰੱਖੀ ਹੈ। ਗੁਰਚਰਨ ਚਾਹਲ ਭੀਖੀ ਦੀ ਤਸਵੀਰ ਲੱਗੀ ਹੋਈ ਹੈ, ਉਹਦੀ ਅਸੀਂ ਲਗਭਗ ਸਾਰੇ ਚੇਲੇ ਬਾਲਕੇ ਆਂ, ਕੋਈ ਘੱਟ ਕੋਈ ਵੱਧ।
ਤੇ ਉਹਦੇ ਤੋਂ ਹੀ ਲਿਖਣਾ ਤੇ ਪੜ੍ਹਨਾ ਅਸੀਂ ਸਿੱਖਿਆ ਸੀ ਤੇ ਉਹ ਵੀ ਕਹਾਣੀਕਾਰ ਸੀ, ਨਾਟਕਕਾਰ, ਨਾਵਲਕਾਰ, ਨਾਵਲ ਵੀ ਲਿਖਦਾ ਸੀ, ਜਿਹਦੇ ਕਰਕੇ ਭੀਖੀ ਦੇ ਵਿੱਚ ਬੀਜ ਹੈ ਜਿਹੜਾ ਉਹ ਬੋਇਆ ਗਿਆ ਤੇ ਸਾਹਿਤ ਫੁੱਲਵਾੜੀ ਸਾਡੀ ਇਸੇ ਤਰ੍ਹਾਂ ਮਹਿਕਦੀ ਰਹੇ। ਧੰਨਵਾਦ।